ਜੁਗਰਾਜ ਸਿੰਘ ਨੇ ਜਿਵੇਂ ਹੀ ਦੇਖਿਆ ਕਿ ਨਹਿਰ ਦੇ ਵਿੱਚ ਇੱਕ ਨੌਜਵਾਨ ਲੜਕੀ ਹੈ ਜਿਹੜੀ ਉਹਨੇ ਛਾਲ ਮਾਰ ਦਿੱਤੀ ਹੈ ਔਰ ਆਪਣੀ ਜੀਵਨ ਲੀਲਾ ਸਮਾਪਤ ਕਰ ਲਏਗੀ, ਤਾਂ ਆਖਿਰ ਉਹਦੇ ਅੰਦਰ ਉਹ ਦਲੇਰੀ ਆਈ ਕਿਵੇਂ? ਕਿਉਂਕਿ ਬਾਕੀ ਹੋਰ ਲੋਕ ਵੀ ਤਾਂ ਤਮਾਸ਼ਬੀਨ ਸੀ, ਮੋਬਾਈਲ ਕੱਢ ਕੇ ਰੀਲਾਂ ਬਣਾ ਰਹੇ ਸੀ, ਵੀਡੀਓ ਬਣਾ ਰਹੇ ਸੀ। ਉਹਨਾਂ ਤਮਾਸ਼ਬੀਨਾਂ ਨੇ ਕਿਸੇ ਵੀ ਤਰੀਕੇ ਦੇ ਨਾਲ ਉਸ ਲੜਕੀ ਨੂੰ ਬਚਾਉਣ ਦੀ ਕੋਸ਼ਿਸ਼ ਨਹੀਂ ਕੀਤੀ, ਪਰ ਪੰਜਾਬ ਪੁਲਿਸ ਨੇ ਆਪਣਾ ਫਰਜ਼ ਕਿਵੇਂ ਪਛਾਣਿਆ, ਇਸ ਵਰਦੀ ਦੀ ਲਾਜ ਕਿਵੇਂ ਰੱਖੀ?
ਮਤਲਬ ਵਰਦੀ ਦੇ ਵਿੱਚ ਹੋਣ ਦੇ ਕਰਕੇ ਮੈਨੂੰ ਆਪਣੇ ਆਪ ਨੂੰ ਹਿੰਮਤ ਆਈ ਅਤੇ ਮੈਂ ਉਸ ਮੌਕੇ 'ਤੇ ਨਹਿਰ ਦੇ ਵਿੱਚ ਹੀ ਛਾਲ ਮਾਰ ਦਿੱਤੀ।
ਵਾਹ,
ਪਾਣੀ ਵੀ ਡੂੰਘਾ ਸੀ, ਡਰ ਤਾਂ ਲੱਗਦਾ ਸੀ, ਪਾਣੀ ਬਹੁਤ ਜ਼ਿਆਦਾ ਡੂੰਘਾ ਸੀ। ਫਿਰ ਮੈਂ ਬਹੁਤ ਹੀ ਮਿਹਨਤ ਕਰਕੇ ਉਸ ਦੀ ਲੜਕੀ ਨੂੰ ਆਪਣੀ ਜ਼ੋਰ ਦੇ ਨਾਲ ਨਹਿਰ ਤੋਂ ਬਾਹਰ ਕੱਢਿਆ। ਪਾਣੀ ਬਹੁਤ ਠੰਡਾ ਸੀ ਅਤੇ ਪਾਣੀ ਦਾ ਵਹਾਅ ਬਹੁਤ ਜ਼ਿਆਦਾ ਤੇਜ਼ ਸੀ, ਜਿਸ ਕਰਕੇ ਪੁਲ ਤੋਂ ਛਾਲ ਮਾਰਦਿਆਂ ਕਰੀਬ ਕਿਲੋਮੀਟਰ ਦੇ ਲਾਗੇ ਅਸੀਂ ਅੱਗੇ ਚਲੇ ਗਏ ਸੀ ਨਹਿਰ ਤੋਂ। ਅਤੇ ਮੈਂ ਅਤੇ
ਵਰਦੀ ਦੀ ਸ਼ਾਨ ਉੱਚੀ ਕੀਤੀ ਹੈ ਜੁਗਰਾਜ ਜੀ, ਤੁਸੀਂ ਜਾਣ ਨਹੀਂ ਸਕਦੇ। ਇਹ ਜਿਹੜੀ ਪੱਗ ਦੇ ਝਾਲਰ ਹੈ ਨਾ ਜਿਹੜੀ, ਇਹ ਝਾਲਰ ਦਾ ਤੁਸੀਂ ਟੌਰ ਜਿਹੜਾ ਨਾ ਬੜਾ ਬਦਲਤਾ ਹੈ।
ਅਤੇ ਸਾਡੇ ਏਰੀਏ ਦੇ ਵਿੱਚ ਕੁਛ ਗਲਤ ਅਨਸਰਾਂ, ਜਿੱਦਾਂ ਘਣੀਏ ਕੇ ਬਾਂਗਰ ਗਰਨੇਡ ਦਾ ਹਮਲਾ ਹੋਇਆ ਸੀ, ਉਹਦੇ ਵਿੱਚ ਮੈਨੂੰ ਸਨਮਾਨਿਤ ਕੀਤਾ ਗਿਆ ਡੀ ਜੀ ਪੀ ਸਾਹਿਬ ਵੱਲੋਂ ਵੀ।
ਹੂੰ
ਜੀ ਅੱਜ ਮੈਨੂੰ ਸਨਮਾਨਿਤ ਕੀਤਾ ਗਿਆ ਬਟਾਲਾ ਕਲੱਬ ਵੱਲੋਂ ਜੀ, ਬਹੁਤ ਸਾਰਾ ਮਾਣ ਮਿਲਿਆ ਉਹਨਾਂ ਨੂੰ।
ਜੀ, ਇਹ ਜਿੱਦਾਂ ਖਬਰ ਤੁਹਾਡੇ ਪਰਿਵਾਰ ਕੋਲ ਗਈ ਸੀ, ਜੋ ਸ਼ਾਮ ਨੂੰ ਤੁਸੀਂ ਘਰ ਗਏ, ਮਾਤਾ ਪਿਤਾ ਨੇ, ਪਤਨੀ ਵੱਲੋਂ ਜਾਂ ਬੱਚਿਆਂ ਵੱਲੋਂ ਕੋਈ ਰਿਐਕਟ ਆਇਆ ਤੁਹਾਡੇ ਤੇ, ਉਹਨਾਂ ਦਾ ਕੀ ਕਹਿਣਾ ਸੀ ਤੁਹਾਡਾ?
ਦੇਖੋ ਜੀ, ਉਹਨਾਂ ਦਾ ਬਹੁਤ ਮਾਣ ਮੈਨੂੰ ਮਹਿਸੂਸ ਕਰਾਇਆ ਕਿ ਮਤਲਬ ਵਧੀਆ ਕੰਮ ਕੀਤਾ ਵਾ ਤੂੰ।
ਜੁਗਰਾਜ ਸਿੰਘ ਜੀ, ਸਾਡੇ ਵੱਲੋਂ ਵੀ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ।
Thank you ਜੀ, ਧੰਨਵਾਦ।
ਜਨਵਰੀ ਦਾ ਮਹੀਨਾ ਸੀ, ਕੜਾਕੇ ਦੀ ਠੰਡ ਸੀ, ਹੱਡ ਜਮਾਉਣ ਵਾਲੀ ਠੰਡ, ਬਹੁਤ ਕੜਾਕੇ ਦੀ ਠੰਡ। ਔਰ ਉਸ ਕੜਾਕੇ ਦੀ ਠੰਡ ਦੇ ਵਿੱਚ ਕਿਲ੍ਹਾ ਲਾਲ ਸਿੰਘ ਵਾਲੀ ਨਹਿਰ, ਜਿਹਦਾ ਪਾਣੀ ਬਰਫ਼ ਤੋਂ ਵੀ ਮੁੜ ਕੇ ਠੰਡਾ ਹੋ ਜਾਂਦਾ ਹੈ, ਸੋ ਉਸ ਨਹਿਰ ਦੇ ਵਿੱਚ ਇੱਕ ਨੌਜਵਾਨ ਲੜਕੀ, ਉਹ ਮਾਨਸਿਕ ਤੌਰ ਤੇ ਪਰੇਸ਼ਾਨ ਸੀ ਤੇ ਜਿਵੇਂ ਹੀ ਉਸ ਨਹਿਰ 'ਚੋਂ ਛਲਾਂਗ ਮਾਰ ਦਿੰਦੀ ਹੈ ਤਾਂ ਲੋਕ ਤਮਾਸ਼ਬੀਨ ਇਕੱਠੇ ਹੋ ਕੇ ਤਮਾਸ਼ਾ ਤਾਂ ਵੇਖਦੇ ਆ, ਪਰ ਕਿਸੇ ਨੇ ਵੀ ਉਹਦੀ ਜਾਨ ਬਚਾਉਣ ਦੀ ਕੋਸ਼ਿਸ਼ ਕੋਈ ਨਾ ਕੀਤੀ। ਪਰ ਕਿਲ੍ਹਾ ਲਾਲ ਸਿੰਘ ਦੀ ਨਹਿਰ ਦੇ ਨਾਲ ਹੀ, ਪੁਲ ਦੇ ਨਾਲ ਹੀ ਹੈ ਥਾਣਾ, ਜਿੱਥੋਂ ਦੇ ਐਸ ਐਚ ਓ ਪ੍ਰਭਜੋਤ ਸਿੰਘ ਨੇ। ਸੋ ਉਹਨਾਂ ਦੀ ਹੀ ਟੀਮ ਦੇ ਵਿੱਚ ਇੱਕ ਨੌਜਵਾਨ ਹਵਲਦਾਰ ਸੀ ਜੁਗਰਾਜ ਸਿੰਘ। ਜੁਗਰਾਜ ਸਿੰਘ ਨੇ ਜਿਵੇਂ ਹੀ ਦੇਖਿਆ ਕਿ ਨਹਿਰ ਦੇ ਵਿੱਚ ਇੱਕ ਨੌਜਵਾਨ ਲੜਕੀ ਹੈ ਜਿਹੜੀ ਉਹਨੇ ਛਾਲ ਮਾਰ ਦਿੱਤੀ ਹੈ ਔਰ ਆਪਣੀ ਜੀਵਨ ਲੀਲਾ ਸਮਾਪਤ ਕਰ ਲਏਗੀ, ਤਾਂ ਆਖਿਰ ਉਹਦੇ ਅੰਦਰ ਉਹ ਦਲੇਰੀ ਆਈ ਕਿਵੇਂ? ਕਿਉਂਕਿ ਬਾਕੀ ਹੋਰ ਲੋਕ ਵੀ ਤਾਂ ਤਮਾਸ਼ਬੀਨ ਸੀ, ਮੋਬਾਈਲ ਕੱਢ ਕੇ ਰੀਲਾਂ ਬਣਾ ਰਹੇ ਸੀ, ਵੀਡੀਓ ਬਣਾ ਰਹੇ ਸੀ। ਉਹਨਾਂ ਤਮਾਸ਼ਬੀਨਾਂ ਨੇ ਕਿਸੇ ਵੀ ਤਰੀਕੇ ਦੇ ਨਾਲ ਉਸ ਲੜਕੀ ਨੂੰ ਬਚਾਉਣ ਦੀ ਕੋਸ਼ਿਸ਼ ਨਹੀਂ ਕੀਤੀ, ਪਰ ਪੰਜਾਬ ਪੁਲਿਸ ਨੇ ਆਪਣਾ ਫਰਜ਼ ਕਿਵੇਂ ਪਛਾਣਿਆ, ਇਸ ਵਰਦੀ ਦੀ ਲਾਜ ਕਿਵੇਂ ਰੱਖੀ, ਇਹ ਅਸੀਂ ਜਾਣਾਂਗੇ ਜੁਗਰਾਜ ਸਿੰਘ ਕੋਲੋਂ। ਜੁਗਰਾਜ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਜੀ।
ਜੁਗਰਾਜ ਜੀ, ਕੀ ਵਾਕਿਆ ਬਣਿਆ ਜਦੋਂ ਕਿਲ੍ਹਾ ਲਾਲ ਸਿੰਘ ਵਾਲੀ ਨਹਿਰ ਬਿਲਕੁਲ ਥਾਣੇ ਦੇ ਸਾਹਮਣੇ ਵਾਲੀ 'ਚ ਜਿੱਦਾਂ ਹੀ ਲੜਕੀ ਨੇ ਉੱਤੋਂ ਛਾਲ ਮਾਰੀ ਤੇ ਕੜਾਕੇ ਦੀ ਠੰਡ ਹੈ, ਪਾਣੀ ਬਰਫ਼ ਵਾਂਗੂ ਠੰਡਾ ਹੈ, ਔਰ ਉਹਦੇ ਬਾਅਦ ਲੋਕ ਉੱਥੇ ਖੜੇ ਜਦੋਂ ਵੀਡੀਓ ਬਣਾ ਰਹੇ ਸੀ, ਤਾਂ ਤੁਸੀਂ ਕੀ ਦੇਖਿਆ, ਤੁਹਾਡੇ ਮਨ 'ਚ ਕੀ ਹੈ?
ਹਾਂਜੀ, ਮੈਂ ਜਦੋਂ ਥਾਣੇ ਕਿਲ੍ਹਾ ਲਾਲ ਸਿੰਘ ਡਿਊਟੀ 'ਤੇ ਤੈਨਾਤ ਸੀ, ਜਦੋਂ ਇੱਕ ਲੜਕੀ ਨੇ ਦੇਖਿਆ ਕਿ ਪੁਲ ਤੋਂ ਛਾਲ ਮਾਰ ਦਿੱਤੀ ਨਹਿਰ ਦੇ ਵਿੱਚ, ਅਤੇ ਉਸਨੇ ਜਦੋਂ ਨਹਿਰ ਦੇ ਵਿੱਚ ਛਾਲ ਮਾਰੀ ਤਾਂ ਫਿਰ ਬਚਾਓ ਬਚਾਓ ਦੀ ਆਵਾਜ਼ ਸੁਣੀ।
ਹੂੰ
ਉਹ ਆਵਾਜ਼ ਸੁਣ ਕੇ ਮੈਂ ਥਾਣੇ ਤੋਂ ਭੱਜ ਕੇ ਬਾਹਰ ਆਇਆ ਅਤੇ ਮੈਂ ਦੇਖਿਆ ਕਿ ਕਰੀਬ ਪਬਲਿਕ ਦੇ ਲੋਕ ਜਿਹੜੇ ਆ ਪੁਲ ਦੇ ਉੱਪਰ ਕਰੀਬ ਸੌ ਦੇ ਲਾਗੇ ਜ਼ਿਆਦਾ ਹੋਣੇ ਆ ਜਿਹੜੇ ਖੜ੍ਹੇ ਹੋਏ ਸੀ, ਜਿਨ੍ਹਾਂ ਦੇ ਵਿੱਚੋਂ ਕਿਸੇ ਨੇ ਵੀ ਕੁੜੀ ਦੇ ਬਚਾਉਣ ਦੀ ਹਿੰਮਤ ਨਹੀਂ ਕੀਤੀ।
ਜੀ,
ਪਾਣੀ ਬਹੁਤ ਜ਼ਿਆਦਾ ਡੂੰਡ ਡੂੰਘਾ ਸੀ ਅਤੇ ਬਰਫ ਠੰਡਾ ਵੀ ਪਾਣੀ ਬਹੁਤ ਜ਼ਿਆਦਾ ਸੀ, ਜਿਹਦੇ ਕਰਕੇ ਕਿਸੇ ਦੀ ਵੀ ਹਿੰਮਤ ਨਹੀਂ ਸੀ ਪੈਂਦੀ। ਅਤੇ ਮੈਂ ਉੱਥੇ ਮੌਕੇ 'ਤੇ ਮੌਜੂਦ ਸੀ। ਡਰ ਤਾਂ ਪਹਿਲਾਂ ਮੈਨੂੰ ਵੀ ਲੱਗਦਾ ਸੀ, ਪਰ ਜਦੋਂ ਇੱਕ ਮੈਂ ਆਪਣੇ ਯੂਨੀਫੋਮ ਦੇ ਵਿੱਚ ਹੋਣ ਦੇ ਨਾਤੇ ਵੀ ਅਤੇ ਮੇਰਾ ਫਰਜ਼ ਵੀ ਸੀ ਇੱਕ ਪਬਲਿਕ ਨੂੰ ਬਚਾਉਣ ਦਾ, ਜੋ ਸਾਡੇ ਮਹਿਕਮੇ ਦੇ ਵਿੱਚ ਸਾਨੂੰ ਸਿਖਾਇਆ ਜਾਂਦਾ, ਅਸੀਂ ਪਬਲਿਕ ਲਈ ਹਰ ਵੇਲੇ ਹਾਜ਼ਰ ਰਹਿੰਦੇ ਹਾਂ। ਫਿਰ ਮੈਂ ਆਪਣੇ ਮਨ ਨੂੰ ਮਤਲਬ ਵਰਦੀ ਦੇ ਵਿੱਚ ਹੋਣ ਦੇ ਕਰਕੇ ਮੈਨੂੰ ਆਪਣੇ ਆਪ ਨੂੰ ਹਿੰਮਤ ਆਈ ਅਤੇ ਮੈਂ ਉਸ ਮੌਕੇ 'ਤੇ ਨਹਿਰ ਦੇ ਵਿੱਚ ਹੀ ਛਾਲ ਮਾਰ ਦਿੱਤੀ।
ਵਾਹ।
ਪਾਣੀ ਵੀ ਡੂੰਘਾ ਸੀ, ਡਰ ਤਾਂ ਲੱਗਦਾ ਸੀ, ਪਾਣੀ ਬਹੁਤ ਜ਼ਿਆਦਾ ਡੂੰਘਾ ਸੀ। ਮੈਂ ਪਹਿਲਾਂ ਲੜਕੀ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ, ਪਰ ਲੜਕੀ ਨੇ ਵੀ ਬਚਾਉ ਆਪਣੇ ਬਚਣ ਦੇ ਲਈ ਮੈਨੂੰ ਵੀ ਮਤਲਬ ਗਲ ਤੋਂ ਫੜ ਕੇ ਨੱਪਣ ਦੀ ਕੋਸ਼ਿਸ਼ ਕੀਤੀ ਕਿ ਜਦੋਂ ਕੋਈ ਨਹਿਰ ਦੇ ਵਿੱਚ ਛਾਲ ਮਾਰਦਾ ਅਤੇ ਮਤਲਬ ਆਪਣੀ ਜਾਨ ਵੀ ਬਚਾਉਂਦਾ ਹੈ ਡਰਦਾ ਮਾਰਾ। ਫਿਰ ਮੈਂ ਬਹੁਤ ਹੀ ਮਿਹਨਤ ਕਰਕੇ ਉਸ ਦੀ ਲੜਕੀ ਨੂੰ ਆਪਣੀ ਜ਼ੋਰ ਦੇ ਨਾਲ ਨਹਿਰ ਤੋਂ ਬਾਹਰ ਕੱਢਿਆ।
ਇਹ ਸਾਰੇ ਐਪੀਸੋਡ ਦੇ ਵਿੱਚ ਕੁੱਲ ਕਿੰਨਾ ਕੁ ਸਮਾਂ ਲੱਗ ਗਿਆ ਤੁਹਾਨੂੰ ਵੈਸੇ?
ਇਹ ਕਰੀਬ ਜੀ ਵੀਹ ਕੁ ਮਿੰਟ, ਦਸ ਪੰਦਰਾਂ ਮਿੰਟ, ਪੰਦਰਾਂ ਤੋਂ ਵੀਹ ਮਿੰਟ ਨਹਿਰ ਦੇ ਵਿੱਚ ਮਤਲਬ ਉਹਨੂੰ ਕੱਢਦਿਆਂ, ਕੋਈ ਨਹਿਰ ਦੀ ਡੂੰਘਾਈ ਵੀ ਬਹੁਤ ਸੀ ਅਤੇ ਇੱਕ ਲੰਬਾਈ ਬਹੁਤ ਜ਼ਿਆਦਾ ਸੀ।
ਤੇ ਪਾਣੀ ਦਾ ਹਾਲ ਚਾਲ ਕੀ ਸੀ? ਠੰਡਾ ਸੀ ਕਾਫੀ?
ਪਾਣੀ ਬਹੁਤ ਠੰਡਾ ਸੀ ਅਤੇ ਪਾਣੀ ਦਾ ਵਹਾਅ ਬਹੁਤ ਜ਼ਿਆਦਾ ਤੇਜ਼ ਸੀ, ਜਿਸ ਕਰਕੇ ਪੁਲ ਤੋਂ ਛਾਲ ਮਾਰਦਿਆਂ ਕਰੀਬ ਕਿਲੋਮੀਟਰ ਦੇ ਲਾਗੇ ਅਸੀਂ ਅੱਗੇ ਚਲੇ ਗਏ ਸੀ ਨਹਿਰ ਤੋਂ, ਪੁਲ ਤੋਂ।
ਅੱਛਾ, ਤੇ ਜੁਗਰਾਜ ਜੀ, ਹੱਡ ਚੀਰਵੀਂ ਇਸ ਠੰਡ ਦੇ ਵਿੱਚ ਫਿਰ ਸਰੀਰਕ ਤੌਰ 'ਤੇ ਅੰਦਰੋਂ ਤੁਹਾਡਾ ਸਰੀਰ ਸਾਥ ਦੇ ਰਿਹਾ ਸੀ ਤੁਹਾਡਾ ਕਿ ਜਾਂ ਉਹ ਵੀ ਠੰਡ ਦੇ ਨਾਲ ਫਿਰ ਪਰੇਸ਼ਾਨੀ ਹੋ ਰਹੀ ਸੀ?
ਨਹੀਂ ਜੀ, ਠੰਡ ਤੇ ਪਾਣੀ ਬਹੁਤ ਜ਼ਿਆਦਾ ਠੰਡਾ ਸੀ ਅਤੇ ਮਤਲਬ ਬਹੁਤ ਹੀ ਔਖਾ ਹੋਇਆ ਕੱਢਣ ਦੇ ਵਿੱਚ ਲੜਕੀ ਨੂੰ, ਪਰ ਇੱਕ ਅਸੀਂ ਮੈਂ ਬਿਨਾਂ ਡਰਦੇ ਹੋਏ ਇੱਕ ਮਹਿਕਮੇ ਦੇ ਵਿੱਚ ਬਤੌਰ ਡਿਊਟੀ ਕਰਦਿਆਂ ਹੋਇਆਂ ਮਤਲਬ ਫਰਜ਼ ਆਪਣਾ ਫਰਜ਼ ਨਿਭਾਇਆ ਅਤੇ ਮੈਂ ਅਤੇ
ਹੂੰ ਬਹੁਤ ਵੱਡਾ ਫਰਜ਼ ਹੈ। ਵਰਦੀ ਦੀ ਸ਼ਾਨ ਉੱਚੀ ਕੀਤੀ ਹੈ ਜੁਗਰਾਜ ਜੀ, ਤੁਸੀਂ ਜਾਣ ਨਹੀਂ ਸਕਦੇ। ਇਹ ਜਿਹੜੀ ਪੱਗ ਤੇ ਝਾਲਰ ਹੈ ਨਾ ਜਿਹੜੀ, ਇਹ ਝਾਲਰ ਦਾ ਤੁਸੀਂ ਟੌਰ ਜਿਹੜਾ ਨਾ ਬੜਾ ਵਧਾਤਾ ਹੈ।
ਹਾਂਜੀ, ਅਤੇ ਮੈਂ ਵਰਦੀ ਦੇ ਵਿੱਚ ਹੀ ਉਹ ਵਕਤ ਵੀ ਜਦੋਂ ਮੈਂ ਨਹਿਰ ਦੇ ਵਿੱਚ ਛਾਲ ਮਾਰੀ ਅਤੇ ਮੈਂ ਬਹੁਤ ਹੀ ਮਤਲਬ ਸਤੰਤਰ ਕੀਤਾ, ਮਿਹਨਤ ਕਰਕੇ ਜ਼ੋਰ ਨਾਲ ਲੜਕੀ ਨੂੰ ਬਾਹਰ ਕੱਢ ਕੇ ਲਿਆਂਦਾ।
ਹੂੰ ਅੱਜ ਪਿਛਲੇ ਦਿਨਾਂ ਦੇ ਵਿੱਚ ਡੀ ਜੀ ਪੀ ਸਾਹਿਬ ਵੱਲੋਂ ਇੱਕ ਬਹਾਦਰੀ ਦੀ ਅਵਾਰਡ ਜਿਹੜੇ ਸੀ ਉਹਨਾਂ ਦੇ ਨਾਲ ਵੀ ਨਵਾਜਿਆ ਗਿਆ ਸੀ, ਤੇ ਇਸ ਬਹਾਦਰੀ ਕਰਕੇ, ਇਸ ਜਾਨ 'ਤੇ ਖੇਡ ਕੇ ਤੁਸੀਂ ਇਹ ਬੱਚੀ ਬਚਾਈ ਜਿਹੜੀ, ਉਹਦੇ ਵਾਸਤੇ ਤੁਹਾਨੂੰ ਨਵਾਜਿਆ ਕੋਈ ਕਿ ਨਹੀਂ, ਮਿਲਿਆ ਕੁਛ ਇਨਾਮ ਕਿ ਨਹੀਂ?
ਸਾਡੇ ਏਰੀਏ ਦੇ ਵਿੱਚ ਕੁਛ ਗਲਤ ਅਨਸਰਾਂ ਜਿੱਦਾਂ ਘਣੀਏ ਕੇ ਬਾਂਗਰ ਗਰਨੇਡ ਦਾ ਹਮਲਾ ਹੋਇਆ ਸੀ, ਉਹਦੇ ਵਿੱਚ ਮੈਨੂੰ ਸਨਮਾਨਿਤ ਕੀਤਾ ਗਿਆ ਇਸ ਡੀ ਜੀ ਪੀ ਸਾਹਿਬ ਵੱਲੋਂ ਵੀ, ਡੀ I ਜੀ ਸਾਹਿਬ ਵੱਲੋਂ ਵੀ ਸਨਮਾਨਿਤ ਕੀਤਾ ਗਿਆ ਹੈ।
ਹੂੰ
ਅਤੇ ਇਸ ਬਾਰੇ ਵੀ ਅਗਲੇ ਜਦੋਂ ਅਗਾਂਹ ਜਦੋਂ ਸਨਮਾਨਿਤ ਕੀਤਾ ਜਾਏਗਾ ਤਾਂ ਮੈਨੂੰ ਵੀ ਮਤਲਬ ਸਨਮਾਨਿਤ ਕੀਤਾ ਜਾਏਗਾ ਜੀ।
ਅੱਛਾ ਜੁਗਰਾਜ ਜੀ, ਫਿਰ ਜਦੋਂ ਤੁਸੀਂ ਨਹਿਰ ਚੋਂ ਬਾਹਰ ਨਿਕਲੇ, ਤੁਹਾਡੇ ਸਾਥੀ ਉਹਨੇ ਦੇ ਥਾਣੇ ਵਾਲੇ ਆ ਗਏ ਸੀਗੇ, ਹੋਰ ਲੋਕ ਵੀ ਇਕੱਠੇ ਹੋ ਗਏ, ਤੁਸੀਂ ਜੋ ਬਾਹਰ ਨਿਕਲੇ ਕੀ ਪੋਜੀਸ਼ਨ ਸੀ ਤੁਹਾਡੀ, ਫਿਰ ਕਿੱਦਾਂ ਆਪਣੇ ਆਪ ਨੂੰ ਸੰਭਾਲਿਆ?
ਨਹੀਂ ਜੋ ਮੌਕੇ 'ਤੇ ਜਦੋਂ ਰੌਲਾ ਪਾਇਆ, ਸਾਡੇ ਐਸ ਐਚ ਓ ਸਾਹਿਬ ਨੇ, ਇੰਸਪੈਕਟਰ ਪ੍ਰਭਜੋਤ ਸਿੰਘ ਜੀ, ਇਹ ਵੀ ਹਾਜ਼ਰ ਸੀ।
ਹੂੰ
ਇਹਨਾਂ ਸਾਰਿਆਂ ਮਤਲਬ ਬਾਹਰ ਆਏ, ਮੈਂ ਲੜਕੀ ਨੂੰ ਇਹਨਾਂ ਵੀ ਸਾਡੇ ਨਾਲ ਹੈਲਪ ਕੀਤੀ, ਇਹਨਾਂ ਇੱਕ ਆਪਣੀ ਗੱਡੀ ਸਰਕਾਰੀ ਨੂੰ ਪ ਮਤਲਬ ਆਪਣਾ ਸਟਾਫ ਮੈਂਬਰ ਨਾਲ ਲੈ ਕੇ ਜਦੋਂ ਕੱਢਿਆ, ਇਹਨਾਂ ਹੈਲਪ ਕੀਤੀ, ਲੜਕੀ ਨੂੰ ਗੱਡੀ ਦੇ ਵਿੱਚ ਪਾ ਕੇ ਲਾਗੇ ਨਜ਼ਦੀਕੀ ਜਿਹੜਾ ਹਸ ਸਰਕਾਰੀ ਹਸਪਤਾਲ ਸੀ, ਉੱਥੇ ਪਹੁੰਚਾਇਆ ਗਿਆ।
ਤੁਹਾਡਾ ਕੀ ਹਾਲ ਚਾਲ ਰਿਹਾ? ਤੁਹਾਡਾ ਫਿਰ ਕਿਵੇਂ, ਤੁਸੀਂ ਤਾਂ ਕੰਬਲ ਕੁੰਬਲ ਫਿਰ ਆ ਗਏ ਤੇ?
ਹਾਂਜੀ, ਪਾਣੀ ਬਹੁਤ ਜ਼ਿਆਦਾ ਠੰਡਾ ਸੀ। ਫਿਰ ਮੈਂ ਜੀ ਬਾਹਰ ਗਏ, ਐਸ ਐਚ ਓ ਸਾਹਿਬ ਨੇ ਵੀ ਮਤਲਬ ਮੈਨੂੰ ਆਪਣੇ ਬਿਠਾਇਆ ਰੂਮ ਦੇ ਵਿੱਚ ਕਿ ਲਾਗੇ ਬਿਠਾਇਆ, ਠੰਡ ਕੇ ਕਰਕੇ ਮਤਲਬ ਮੈਨੂੰ ਬਹੁਤ ਜ਼ਿਆਦਾ ਠੰਡ ਲੱਗਦੀ ਪਈ।
ਹੂੰ ਹੂੰ ਠੰਡ ਫਿਰ ਵਿਸਕੀ ਨਾਲ ਲੱਥੀ ਕਿ ਉੱਦਾਂ ਹੀ ਲੱਥ ਗਈ?
ਨਹੀਂ ਨਹੀਂ ਜੀ, ਵੇਖੋ ਠੰਡ ਤਾਂ ਉੱਦਾਂ ਹੀ ਲੱਗ ਗਈ, ਜਿਹੜੀ ਵਰਦੀ ਸਾਡੇ ਪਈ ਹੋਈ ਹੈ ਜੀ, ਉਹਦੇ ਨਾਲ ਹੀ ਜੀ ਲੱਥ ਗਈ ਯੂਨੀਫਾਰਮ।
ਉਹ ਮੈਂ ਮਜ਼ਾਕੀਆ ਕਹਿ ਰਿਹਾ, ਕਿਤੇ ਸੀਰੀਅਸ ਨਾ ਲੈ ਲਿਓ, ਕਿਉਂਕਿ ਅਕਸਰ ਕਹਿ ਦਿੱਤਾ ਜਾਂਦਾ ਵੀ ਜੋ ਠੰਡ ਲੱਗੇ ਤੇ ਠੰਡ ਦਾ ਇੱਕ ਇਲਾਜ ਹੈਗਾ ਤੇ ਉਹ ਅਕਸਰ ਫੌਜੀ ਵਰਤ ਲੈਂਦੇ ਆ, ਤੇ ਸ਼ਾਇਦ ਕਿਸੇ ਵੇਲੇ ਮਾਹੌਲ ਉਹੋ ਜਿਹਾ ਹੋ ਜਾਂਦਾ।
ਨਹੀਂ।
ਤੇ ਇਹ ਹੋਰ ਵੀ ਸਮਾਜ ਸੇਵੀ ਸੰਸਥਾਵਾਂ ਵੱਲੋਂ ਵੀ ਤੁਹਾਨੂੰ ਬਹੁਤ ਸਨਮਾਨਿਤ ਕੀਤਾ ਜਾ ਰਿਹਾ ਜੀ ਇਸ ਚੀਜ਼ ਨੂੰ ਲੈ ਕੇ।
ਹਾਂਜੀ ਹਾਂਜੀ ਜੀ, ਅੱਜ ਮੈਨੂੰ ਸਨਮਾਨਿਤ ਕੀਤਾ ਗਿਆ ਬਟਾਲਾ ਕਲੱਬ ਵੱਲੋਂ ਜੀ, ਬਹੁਤ ਸਾਰਾ ਮਾਣ ਮਿਲਿਆ ਉਹਨਾਂ ਨੂੰ।
ਜੀ। ਸੋ ਸਾਡੇ ਵੱਲੋਂ ਵੀ ਤੁਹਾਨੂੰ ਮੁਬਾਰਕਬਾਦ ਹੈ ਜੀ ਔਰ ਤੁਹਾਡੀ ਵਰਦੀ ਨੂੰ ਸਲੂਟ ਹੈ। ਇਹੀ ਕਰਕੇ ਪੰਜਾਬ ਪੁਲਿਸ ਜਿਹੜੀ ਹੈ ਆਪਣੀ ਜਾਂਬਾਜ਼ੀ ਕਰਕੇ ਮਸ਼ਹੂਰ ਹੈ, ਨਿਡਰਤਾ ਕਰਕੇ ਮਸ਼ਹੂਰ ਹੈ, ਦਲੇਰੀ ਕਰਕੇ ਮਸ਼ਹੂਰ ਹੈ। ਇਹ ਜਿੱਦਾਂ ਖਬਰ ਤੁਹਾਡੇ ਪਰਿਵਾਰ ਕੋਲ ਗਈ ਸੀ, ਜੋ ਸ਼ਾਮ ਨੂੰ ਤੁਸੀਂ ਘਰ ਗਏ, ਮਾਤਾ ਪਿਤਾ ਨੇ, ਪਤਨੀ ਵੱਲੋਂ ਜਾਂ ਬੱਚਿਆਂ ਵੱਲੋਂ ਕੋਈ ਰਿਐਕਟ ਆਇਆ ਤੁਹਾਡੇ ਤੇ, ਉਹਨਾਂ ਦਾ ਕੀ ਕਹਿਣਾ ਸੀ ਤੁਹਾਨੂੰ?
ਦੇਖੋ ਜੀ, ਉਹਨਾਂ ਦਾ ਬਹੁਤ ਮਾਣ ਮੈਨੂੰ ਮਹਿਸੂਸ ਕਰਾਇਆ ਕਿ ਮਤਲਬ ਵਧੀਆ ਕੰਮ ਕੀਤਾ ਵਾ ਤੂੰ। ਕੱਲ੍ਹ ਨੂੰ ਜਿੱਦਾਂ ਵਾ ਕਿ ਅੱਜ ਅਸੀਂ ਕਿਸੇ ਦੀ ਹੈਲਪ ਕਰਦੇ ਹਾਂ, ਕਿਸੇ ਵੇਲੇ ਸਾਡੇ 'ਤੇ ਕੋਈ ਮਾੜਾ ਸਮਾਂ ਇਹੋ ਜਿਹਾ ਟਾਈਮ ਆਉਂਦਾ ਤਾਂ ਸਾਡੀ ਵੀ ਕੋਈ ਹੈਲਪ ਕਰੇਗਾ। ਉਹਨਾਂ ਨੇ ਤਾਂ ਬਹੁਤ ਜ਼ਿਆਦਾ ਮਤਲਬ ਖੁਸ਼ ਮਹਿਸੂਸ ਕੀਤੀ ਜੀ ਇਸ ਕੰਮ ਦੀ ਕਿ ਮੈਂ ਇੰਨਾ ਮਤਲਬ ਵਧੀਆ ਕੰਮ ਕੀਤਾ ਵਾ।
ਜੁਗਰਾਜ ਸਿੰਘ ਜੀ, ਸਾਡੇ ਵੱਲੋਂ ਵੀ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਔਰ ਤੁਹਾਡੀ ਸਿਹਤ ਦੀ ਕਾਮਯਾਬੀ ਦੇ ਲਈ ਔਰ ਤੁਹਾਡੀ ਇਸ ਬਹਾਦਰੀ ਦੇ ਲਈ ਅਸੀਂ ਸਾਡੇ ਕੋਲ ਅਵਾਰਡ ਤੇ ਇਹੀ ਹੈ ਕਿ ਅਸੀਂ ਤੁਹਾਨੂੰ ਲੋਕਾਂ ਤੱਕ ਇਹੀ ਪਹੁੰਚਾ ਸਕਦੇ ਹਾਂ ਔਰ ਅਸੀਂ ਚਾਹੁੰਦੇ ਹਾਂ ਕਿ ਜਿਹੜੇ ਵੀ ਹੋਰ ਪੰਜਾਬ ਪੁਲਿਸ ਦੇ ਜਵਾਨ ਨੇ ਉਹ ਜ਼ਰੂਰ ਜੁਗਰਾਜ ਸਿੰਘ ਵਾਂਗੂ ਬਣੋ।
Thank you ਜੀ, ਧੰਨਵਾਦ, thank you.
ਵੇਖੋ ਮਾਣ ਕਿੰਨਾ ਮਿਲਦਾ ਅਗਰ ਤੁਸੀਂ ਕਿਸੇ ਦੀ ਜਾਨ ਬਚਾਉਂਦੇ ਹੋ ਤਾਂ ਤੁਹਾਡੇ ਤੋਂ ਲੋਕ ਜਾਨ ਵਾਰਨ ਵਾਲੇ ਕਿੰਨੇ ਤਿਆਰ ਹੋ ਜਾਂਦੇ ਨੇ, ਕਿੰਨਾ ਮਾਨ ਸਨਮਾਨ ਮਿਲਦਾ ਹੈ, ਇਹ ਜੁਗਰਾਜ ਸਿੰਘ ਨੂੰ ਪੁੱਛੋ। ਸੋ ਇਹਦੇ ਨਾਲ ਹੀ ਲੈਣੇ ਇਜਾਜ਼ਤ, ਬਹੁਤ ਬਹੁਤ ਸ਼ੁਕਰੀਆ। ਵੇਖਦੇ ਰਹੋ ਅਕਸਰ ਦੀ ਆਵਾਜ਼ N R I today.